Good morning, students. Good morning, sir. ਅੱਜ ਦੀ ਸਾਡੀ science activity ਦਾ ਨਾਮ ਹੈ ਜਲ ਤਰੰਗਾਂ ਦਾ ਅਧਿਐਨ ਕਰਨਾ। ਇਹ ਐਕਟੀਵਿਟੀ ਹੈ ਜਲ ਤਰੰਗਾਂ ਦਾ ਅਧਿਐਨ ਕਰਨਾ, To study the water waves. ਪਾਣੀ ਦੇ ਵਿੱਚ ਜਿਹੜੀਆਂ ਤਰੰਗਾਂ ਪੈਦਾ ਹੁੰਦੀਆਂ, ਲਹਿਰਾਂ ਪੈਦਾ ਹੁੰਦੀਆਂ, ਉਹਦੇ ਬਾਰੇ ਅਸੀਂ ਸਮਝਣਾ ਹੈ, ਠੀਕ ਹੈ? ਸੋ ਇਹ ਤੁਹਾਡੀ ਅੱਠਵੀਂ ਕਲਾਸ ਵਿਗਿਆਨ ਦੀ ਐਕਟੀਵਿਟੀ ਹੈ, ਪਾਠ ਨੰਬਰ ਦਸ ਧੁਨੀ, ਉਹਦੇ ਵਿੱਚ ਇਹ ਐਕਟੀਵਿਟੀ ਅਸੀਂ ਕਰਨੀ ਹੈ। ਸੋ ਇਹਨੂੰ ਕਰਨ ਦੇ ਵਾਸਤੇ ਇਹ ਤੁਹਾਡੇ ਸਾਹਮਣੇ ਮੈਂ ਪੰਜ ਸਟੀਲ ਦੇ ਗਲਾਸ ਪਏ ਹੈ। ਇਹਦੇ ਵਿੱਚ ਪਾਣੀ ਜਿਹੜਾ ਹੈ ਅਲੱਗ-ਅਲੱਗ ਮਾਤਰਾ 'ਚ ਭਰਿਆ ਹੈ। ਪਹਿਲੇ ਗਲਾਸ ਸਭ ਤੋਂ ਘੱਟ ਪਾਣੀ ਹੈ, ਫਿਰ ਪਾਣੀ ਜਿਹੜਾ ਅੱਗੇ ਵੱਧਦੇ ਕ੍ਰਮ 'ਚ ਹੈ। ਲਾਸਟ ਗਲਾਸ ਪੂਰਾ ਭਰਿਆ ਹੈ। ਹੁਣ ਇਹਨੂੰ ਅਸੀਂ ਕਿੱਦਾਂ ਕਰਾਂਗੇ? ਇਹਨੂੰ ਸਟੀਲ ਦਾ ਚਮਚ ਲੈ ਸਕਦੇ ਹੋ, ਗਲਾਸ ਰੋਡ ਦੇ ਨਾਲ ਜਾਂ ਟਿਊਨਿੰਗ ਫੋਰਕ ਦੇ ਨਾਲ। ਹੁਣ ਸਾਡੇ ਕੋਲ ਜੋ ਅਵੇਲੇਬਲ ਹੈ, ਇਹ ਇੱਕ ਹੈਮਰ ਟਾਈਪ ਸਟਰਕਚਰ ਹੈ ਸਟੀਲ ਦਾ, ਠੀਕ ਹੈ? ਕਿਉਂਕਿ ਧਾਤਾਂ ਤੁਹਾਨੂੰ ਪਤਾ ਜਦੋਂ ਆਪਸ ਵਿੱਚ ਟਕਰਾਉਂਦੀਆਂ ਤੇ ਆਵਾਜ਼ ਪੈਦਾ ਕਰਦੀਆਂ, ਪਤਾ ਨਾ ਧਾਤਾਂ ਦੇ ਬਾਰੇ? ਪਰ ਅਸੀਂ ਜਲ ਨੂੰ ਅਲੱਗ-ਅਲੱਗ ਮਾਤਰਾ 'ਚ ਭਰਿਆ ਹੈ, ਜਲ ਦੇ ਵਿੱਚ ਤਰੰਗਾਂ ਦੀ ਆਵਾਜ਼ ਅਸੀਂ ਸਮਝਣੀ ਹੈ। ਤੁਸੀਂ ਧਿਆਨ ਨਾਲ ਮਹਿਸੂਸ ਕਰਨਾ ਵੀ ਕਿਹੜੇ ਗਲਾਸ ਦੇ ਵਿੱਚ ਜ਼ਿਆਦਾ ਆਵਾਜ਼ ਆਉਂਦੀ ਹੈ, ਠੀਕ ਹੈ? ਪਾਣੀ ਘੱਟ ਜੇ ਚ ਉੱਚ ਆਵਾਜ਼ ਆਉਂਦੀ ਹੈ, ਪਾਣੀ ਜ਼ਿਆਦਾ ਚ ਆਵਾਜ਼ ਆਉਂਦੀ, ਠੀਕ ਹੈ? ਤਾਂ ਨੇੜੇ ਫੋਕਸ ਕਰੋ। ਹੁਣ ਧਿਆਨ ਨਾਲ ਸੁਣਨਾ, ਆਵਾਜ਼ ਨਾ ਆਵੇ। ਕੋਈ ਫਰਕ ਮਹਿਸੂਸ ਹੋਇਆ? ਕਿਹੜੇ 'ਚ ਤੁਹਾਨੂੰ ਜ਼ਿਆਦਾ ਆਵਾਜ਼ ਸੁਣੀ? ਹੁਣ ਦੇਖੋ, ਜਦੋਂ ਪਾਣੀ 'ਚ ਮੈਂ ਇੱਧਰ ਨੇੜੇ ਕਰੋ, ਜਦੋਂ ਗਲਾਸ ਦੇ ਨਾਲ ਟਕਰਾਨਾ ਤੇ ਪਾਣੀ 'ਚ ਤਰੰਗਾਂ ਉੱਠਦੀਆਂ, ਦੇਖੋ ਧਿਆਨ ਨਾਲ, ਉੱਠ ਰਹੀਆਂ ਤਰੰਗਾਂ? ਇਹ ਕੰਪਨ ਹੈ ਜਿਹੜਾ ਜਿਹੜਾ ਇਹਦਾ ਕੰਪਨ ਹੈ, ਜੋ ਦੋ ਚੀਜ਼ਾਂ ਦੇ ਟਕਰਾਅ ਨਾਲ ਕੰਪਨ ਪੈਦਾ ਹੁੰਦਾ ਹੈ। ਇਹ ਕੰਪਨ ਜਿਹੜਾ ਹੈ ਇਹ ਇਹਦੇ ਥਰੂ ਪਾਣੀ ਦੇ ਵਿੱਚ ਚਲਾ ਜਾਂਦਾ, ਠੀਕ ਹੈ? ਸੋ ਇਸ ਤਰ੍ਹਾਂ ਤਰੰਗਾਂ ਪੈਦਾ ਹੁੰਦੀਆਂ। ਪਾਣੀ ਦੇ ਵਿੱਚ ਜਿਹੜੀ ਧੁਨੀ ਦੀ ਜਿਹੜੀ ਚਾਲ ਹੈ, ਉਹ ਘਟ ਜਾਂਦੀ ਹੈ, ਠੀਕ ਹੈ? ਜਦੋਂ ਪਾਣੀ ਦੇ ਨੀਚੇ ਅਸੀਂ ਆਵਾਜ਼ ਮਾਰੀਏ, ਸਾਡੀ ਆਵਾਜ਼ ਘੱਟ ਆਉਂਦੀ ਹੈ, ਹਵਾ ਦੀ ਆਵਾਜ਼ ਜ਼ਿਆਦਾ ਆਉਂਦੀ ਹੈ। ਯਾਨੀ ਜਿਹੜੀ ਧੁਨੀ ਤਰੰਗਾਂ ਪਾਣੀ ਦੇ ਵਿੱਚ ਘੱਟ ਗਤੀ ਕਰਦੇ ਆ। ਇਸ ਵਜ੍ਹਾ ਨਾਲ ਜਿਹੜਾ ਸਾਡਾ ਫੁੱਲ ਗਲਾਸ ਹੈ, ਇਹਦੀ ਆਵਾਜ਼ ਦੇਖੋ ਤੇ ਜਿਹੜਾ ਘੱਟ ਗਲਾਸ ਪਾਣੀ ਦਾ, ਇਹਦੀ ਆਵਾਜ਼ ਦੇਖੋ, ਫਰਕ ਨਜ਼ਰ ਆਣਾ। ਹੁਣ ਮੈਂ ਇਹਨੂੰ ਪੂਰਾ ਖਾਲੀ ਕਰ ਦਿੰਦਾ ਤਾਂ ਇਹਨੂੰ ਪੂਰਾ ਭਰ ਲੈਂਦੇ ਹਾਂ। ਹੁਣ ਤੁਸੀਂ ਮਹਿਸੂਸ ਕਰਨਾ ਹੈ ਕਿ ਆਵਾਜ਼ ਦਾ ਫਰਕ ਕਿੱਥੇ ਹੈ। ਇਹ ਪੂਰਾ ਖਾਲੀ ਗਲਾਸ ਹੈ, ਇਹਦੀ ਆਵਾਜ਼ ਸੁਣੋ।
ਜ਼ਿਆਦਾ ਕੰਪਨ ਆ ਰਿਹਾ ਹੈ। ਇਹਦੇ 'ਚ ਦੇਖੋ,
ਘੱਟ।
ਇਹਦਾ ਕੰਪਨ ਘੱਟ ਟਾਈਮ ਵਾਸਤੇ। ਦੇਖੋ, ਇਹਦਾ ਦੇਖੋ, ਜ਼ਿਆਦਾ ਦੇਰ ਆਵਾਜ਼ ਆ ਰਹੀ ਨਾ। ਸੋ ਜਿਹੜੀ ਧੁਨੀ ਪੈਦਾ ਹੁੰਦੀ ਹੈ ਗਲਾਸ ਦੇ ਵਿੱਚ, ਉਹ ਪਾਣੀ 'ਚ ਚਲੇ ਜਾਂਦੀ ਹੈ। ਪਾਣੀ ਦੇ ਵਿੱਚ ਧੁਨੀ ਦੀ ਚਾਲ ਘੱਟ ਹੁੰਦੀ, ਇਸ ਲਈ ਜਿਹੜੇ ਗਲਾਸ 'ਚ ਪਾਣੀ ਜ਼ਿਆਦਾ ਹੈ, ਉਹ 'ਚ ਧੁਨੀ ਜਿਹੜੀ ਤੁਹਾਨੂੰ ਘੱਟ ਸੁਣਾਈ ਦੇਗੀ। ਸੋ ਇਸ ਤਰ੍ਹਾਂ ਅਸੀਂ ਅੱਜ ਕੀ ਸਮਝਿਆ ਹੈ? ਪਾਣੀ ਦੀਆਂ ਤਰੰਗਾਂ ਦਾ ਅਧਿਐਨ ਕਰਨਾ, ਜਲ ਤਰੰਗਾਂ ਦੇ ਬਾਰੇ ਸਮਝਿਆ। ਠੀਕ ਹੈ ਵਿਦਿਆਰਥੀਓ? Thank you.
ਨਾਲ ਲੱਗ ਗਲਾਸ।
ਕੀ ਸਮਝ ਲੱਗਾ?
ਬੈਂਕ ਤੇ ਦੇਖ।
ਉਹ ਸੱਚੀ ਬੋਲੋ ਬੋਲਾ।
ਕਿਹੜੇ ਗਲਾਸ 'ਚ ਆਵਾਜ਼ ਜ਼ਿਆਦਾ ਆ ਰਹੀ ਹੈ?
ਖਾਲੀ ਗਲਾਸ।
ਖਾਲੀ ਗਲਾਸ 'ਚ ਆਵਾਜ਼ ਕਿਉਂ ਜ਼ਿਆਦਾ ਆਉਂਦੀ ਹੈ?
ਉਹਦੇ ਵਿੱਚ ਕੰਪਨ ਜ਼ਿਆਦਾ। ਕੰਪਨ ਜ਼ਿਆਦਾ।
ਪਾਣੀ ਪਾਣ ਦੇ ਨਾਲ ਕੰਪਨ ਘਟਦਾ ਹੈ ਜਾਂ ਵੱਧਦਾ ਹੈ?
ਘਟਦਾ।
ਠੀਕ ਹੈ, ਸਮਝ ਆ ਗਿਆ ਬੇਟਾ?
Yes sir.
Thank you.